ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Fan Punjabi TV ਤੇ। ਦੋਸਤੋ, ਅੱਜ ਦੀ ਵੀਡੀਓ ਬਹੁਤ ਵਧੀਆ ਹੋਣ ਵਾਲੀ ਆ। ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹੜਾ ਕਿਸਾਨ ਮੇਲਾ ਲੱਗਿਆ ਹੋਇਆ ਜਗਰਾਉਂ ਦੇ ਵਿੱਚ P D F A ਦੋ ਹਜ਼ਾਰ ਛੱਬੀ। ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਮੇਲਾ। ਤੁਸੀਂ ਦੇਖ ਸਕਦੇ ਹੋ ਰਿੰਗ ਦੇ ਵਿੱਚ ਕੰਪੀਟੀਸ਼ਨ ਜਿਹੜੇ ਹੋ ਰਹੇ ਨੇ। ਬਹੁਤ ਦੂਰੋਂ ਦੂਰੋਂ ਪੰਜਾਬ ਦੇ ਬਿਹਤਰੀਨ ਤੋਂ ਬਿਹਤਰੀਨ ਨਸਲ ਦੀਆਂ ਗਾਵਾਂ, ਝੋਟੀਆਂ, ਬੈੜੀਆਂ ਪੁੱਜੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕੰਪੀਟੀਸ਼ਨ ਦੀ ਪੂਰੀ ਜਾਣਕਾਰੀ ਤੁਹਾਨੂੰ ਦਿਖਾਉਂਦੇ ਆ। ਜਿਨ੍ਹਾਂ ਨੇ ਅੱਸੀ ਅੱਸੀ, ਨੱਬੇ ਨੱਬੇ, ਸੱਤਰ ਸੱਤਰ ਕਿਲੋ ਦੁੱਧ ਵਾਲੀਆਂ ਪੰਜਾਬ ਦੀਆਂ ਉਹ ਬਹੁਤ ਹੀ ਟੌਪ ਦੀਆਂ ਬਰੀਡ ਜਿਹੜੀ ਇੱਥੇ ਪੁੱਜੀ ਹੋਈ ਹੈ। ਇਹ ਸਿੱਖਣ ਵਾਸਤੇ, ਨੌਲੇਜ ਲੈਣ ਦੇ ਵਾਸਤੇ ਬਹੁਤ ਹੀ ਵਧੀਆ ਵੀਡੀਓ ਹੋਣ ਵਾਲੀ ਹੈ। ਪੀ ਡੀ ਐਫ ਇੱਕ ਯੂਨੀਵਰਸਿਟੀ ਦੀ ਤਰ੍ਹਾਂ ਪੰਜਾਬ ਲਈ ਨੌਜਵਾਨੀ ਤੇ ਖੇਤੀ ਧੰਦਿਆਂ ਦੇ ਨਾਲ ਨਾਲ ਕਿਸਾਨੀ ਵਾਸਤੇ ਬਹੁਤ ਲਾਹੇਵੰਦ ਹੈਗੀ ਹੈ ਪੀ ਡੀ ਐਫ ਏ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹਦੇ ਵਿੱਚ ਜਿਹੜੀਆਂ ਹੁਣ ਕੰਪੀਟੀਸ਼ਨ ਹੋ ਰਿਹਾ ਨੀ ਨੀਲੀ ਰਾਵੀ, ਨੀਲੀ ਰਾਵੀ ਦਾ ਖੀਰੀ ਝੋਟੀਆਂ ਕੱਟੀਆਂ ਦੀ ਜਿਹੜਾ ਕੰਪੀਟੀਸ਼ਨ ਚੱਲ ਰਿਹਾ। ਆਹ ਦੇਖੋ, ਇਹ ਵੀ ਕਿਸੇ ਨੰਬਰ 'ਤੇ ਆਈ ਹੋਈ ਹੈ, ਚੌਥੇ ਜਾਂ ਪੰਜਵੇਂ ਨੰਬਰ ਦੀ ਹੈ, ਚੌਥੇ ਨੰਬਰ ਵਾਲੀ ਆਹ ਤੁਸੀਂ ਦੇਖ ਰਹੇ ਹੋ। ਬਹੁਤ ਹੀ ਕਮਾਲ ਦੀ ਬੱਚੀ ਹੈਗੀ ਆ, ਨੀਲੀ ਰਾਵੀ ਦੀ ਨਸਲ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ ਵੀਰੋ ਇੱਥੇ ਤੱਕ ਪੁੱਜਣ ਵਾਸਤੇ। ਜਿਹੜੇ ਕੰਪੀਟੀਸ਼ਨ ਲੜ ਰਹੇ ਨੇ, ਜਿਨ੍ਹਾਂ ਨੇ ਕੰਪੀਟੀਸ਼ਨ ਲੜਨਾ, ਉਹਨਾਂ ਵਾਸਤੇ ਵੀਡੀਓ ਬਹੁਤ ਵਧੀਆ ਹੋਣ ਵਾਲੀ ਆ। ਪੂਰੀ ਜਾਣਕਾਰੀ ਤੁਹਾਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ ਤੇ Fan Punjabi TV ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਬਹੁਤ ਸਾਰੀਆਂ ਵੀਡੀਓ ਆਪਾਂ ਐਗਰੀਕਲਚਰ ਦੇ ਮਸ਼ੀਨਾਂ ਦੇ ਰਿਲੇਟਡ ਤੇ ਬਹੁਤ ਵਧੀਆ ਵਧੀਆ ਵੀਡੀਓ ਪਾਉਂਦੇ ਰਹਿੰਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹੋਰ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਆਪਣੇ ਚੈਨਲ ਤੇ। ਆਹ ਦੇਖੋ ਬਾਈ, ਇਹ ਆਈ ਆ ਨੰਬਰ ਤੇ ਜਿਹੜੀ ਤੁਸੀਂ ਹੁਣ ਦੇਖ ਰਹੇ ਹੋ ਸਕਰੀਨ ਤੇ, ਇਹ ਵੀ ਨੰਬਰ ਤੇ ਆਈ ਆ। ਇਹਦਾ ਨੰਬਰ ਤੇ ਤੀਜਾ ਨੰਬਰ ਆ, ਤੀਜੇ ਨੰਬਰ ਤੇ ਪੁੱਜੀ ਹੋਈ ਆ। ਤੁਸੀਂ ਦੇਖ ਸਕਦੇ ਹੋ ਬਹੁਤ ਮਿਹਨਤ ਲਾਈ ਆ ਬਾਈ ਨੇ। ਦੇਖੋ ਹੈਂ, ਤੀਜੇ ਨੰਬਰ ਤੇ ਆਉਣਾ ਬਹੁਤ ਬੜੀ ਗੱਲ ਆ, ਕੰਪੀਟੀਸ਼ਨ ਹੀ ਲੜਨਾ ਬਹੁਤ ਬੜੀ ਗੱਲ ਹੁੰਦੀ ਆ ਤੇ ਕੰਪੀਟੀਸ਼ਨ ਰਿੰਗ 'ਚ ਪੁੱਜਣਾ ਹੀ ਮਿਹਨਤ ਬੋਲਦੀ ਆ, ਹੈ ਨਾ। ਕਿਸੇ ਕਾਰਨਾਂ ਕਰਕੇ ਉੱਨੀ ਇੱਕੀ ਦਾ ਫਰਕ ਹੋ ਜਾਂਦਾ, ਬਾਕੀ ਸਾਰੀਆਂ ਵਹਿੜਾਂ ਜਿਹੜੀਆਂ ਕੰਪੀਟੀਸ਼ਨ 'ਚ ਆਉਂਦੀਆਂ ਨੇ, ਚਾਹੇ ਗਾਇਆਂ ਨੇ, ਚਾਹੇ ਹੋਰ ਆ, ਜਾਂ ਆਪਣੀਆਂ ਇਹ ਝੋਟੀਆਂ ਨੇ, ਨੀਲੀ ਰਾਵੀ ਹੈ ਜਾਂ ਦੂਜੀ ਆਪਣੀ ਮੋਹਰਾ ਨਸਲ ਹੈ, ਇਹ ਬਰੀਡ ਬਹੁਤ ਤਕੜੀ ਆ। ਹੁਣ ਸਾਹਮਣੇ ਤੁਸੀਂ ਰਿੰਗ ਦੇ ਵਿੱਚ ਚੱਲ ਰਿਹਾ, ਆਹ ਦੇਖੋ ਜਰਸੀ ਗਾਇਆਂ ਨੇ, ਹੈ ਨਾ। ਜਰਸੀ ਗਾਂ ਦੁੱਧ ਚੁਗਾਈ ਮੁਕਾਬਲਾ, ਚੱਡਾ, ਸਾਰਾ ਕੁਝ ਇਹਨਾਂ ਦਾ ਚੈੱਕ ਕੀਤਾ ਜਾਊਗਾ, ਕੀ ਸਾਈਜ਼ ਹੈ, ਕਿਵੇਂ ਖੜ੍ਹਨ ਦਾ ਤਰੀਕਾ, ਪੂਰੀ ਚੀਜ਼ ਇੱਕ ਇੱਕ ਕਰਕੇ ਜੱਜ ਜਿਹੜੇ ਬਾਹਰੋਂ ਆਏ ਹੋਏ ਨੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਆ ਮੈਂ ਜੀ ਐਸ ਢਿੱਲੋਂ ਲੈ ਕੇ ਆਇਆ ਤੁਹਾਡੇ ਵਾਸਤੇ। ਆਹ ਜਿਹੜੀ ਦੇਖੋ ਪਹਿਲੇ ਨੰਬਰ 'ਤੇ ਆਈ, ਦੇਖੋ ਪਹਿਲੇ ਨੰਬਰ 'ਤੇ ਆਈ ਆ ਇਹ, ਦੇਖੋ ਲਾਲ ਲਾਲ ਪੋਸ਼ਾਕ ਦੇ ਵਿੱਚ ਆ, ਪਹਿਲੇ ਨੰਬਰ 'ਤੇ ਆਈ ਖੀਰੀ, ਖੀਰੀ ਪਹਿਲੇ ਨੰਬਰ 'ਤੇ ਆਈ ਹੋਈ ਬੈ ਆਹ ਹੈਗੀ ਆ ਮੋ ਕਿਹੜੀ ਨੀਲੀ ਰਾਵੀ ਦੀ, ਬਹੁਤ ਹੀ ਵਧੀਆ ਤੇ ਕੁਆਲਿਟੀ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ, ਬਾ ਕਮਾਲ ਹੈਗੀ ਆ।
ਇਹਦੇ ਵਿੱਚ ਤੁਸੀਂ ਬਹੁਤ ਸਾਰੇ ਇੱਥੇ ਰੰਗ ਦੇਖਣ ਨੂੰ ਮਿਲਦੇ ਆ। ਪੀਡੀਐਫਏ ਮੇਲਾ ਕਾਫੀ ਸਾਲ ਤੋਂ ਚੱਲ ਰਿਹਾ, ਉੱਨੀਵਾਂ PDFA ਮੇਲਾ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਚੱਲ ਰਿਹਾ। ਆਹ ਦੂਜੇ ਨੰਬਰ ਵਾਲੀ ਤੁਸੀਂ ਦੇਖ ਸਕਦੇ ਹੋ, ਇਹਤੇ ਵੀ ਬਹੁਤ ਮਿਹਨਤ ਕੀਤੀ ਆ ਬਾਈ ਉਹਨੇ ਖੜ੍ਹੇ ਨੇ, ਇਹ ਮਿਹਨਤਾਂ ਬੋਲਦੀਆਂ ਨੇ। ਫੋਟੋ ਹੋਰ ਫੋਟੋ ਸ਼ੂਟ ਹੋ ਰਿਹਾ ਦੇਖੋ, ਆਪਾਂ ਵੀ ਪੁੱਜੇ ਸੀ, ਬਹੁਤ ਸਾਰੀਆਂ ਵੀਡੀਓ ਕਰੀਆਂ ਨੇ ਆਪਾਂ ਉੱਥੇ। ਅਤੇ ਆਹ ਦੇਖੋ ਤੁਸੀਂ, ਵਾਹ ਕਮਾਲ ਜਿਹੜੀ ਝੋਟੀ ਆ। ਕਮੈਂਟ ਕਰਕੇ ਦੱਸਿਓ ਕਿਹੜੀ ਤੁਹਾਨੂੰ ਬਰੀਡ ਵਧੀਆ ਲੱਗਦੀ ਹੈ ਅਤੇ ਕਿਹੜੀ ਬਰੀਡ 'ਤੇ ਤੁਸੀਂ ਕੰਮ ਕਰ ਰਹੇ ਹੋ, ਜਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ PDFA ਮੇਲੇ ਬਾਰੇ, ਉਹ ਥੋੜ੍ਹੀ ਜਾਣਕਾਰੀ ਜ਼ਰੂਰ ਕਮੈਂਟ ਬਾਕਸ ਵਿੱਚ ਦਿਓ ਵੀਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਦੇਖੋ ਬਾਈ, ਦੂਜੇ ਨੰਬਰ 'ਤੇ ਆਈ ਹੋਈ ਆ, ਦੇਖੋ ਕਲਰ ਦੇਖੋ ਕਿੰਨੀ ਘੈਂਟ ਆ, ਐਨ ਝੋਟੀ ਕੱਟੀ ਬਹੁਤ ਸਿਰੇ ਤੇ ਆ, ਦੂਜੇ ਦੂਜੇ ਨੰਬਰ 'ਤੇ ਆਈ ਆ। ਦੇਖ ਲਓ ਪੀਲੀ ਪੋਸ਼ਾਕ ਦੇ ਵਿੱਚ ਆ ਬਾਈ ਉਹਨਾਂ ਦੇ ਹੱਥ ਵਿੱਚ ਇਨਾਮ ਵੀ ਜਿਹੜਾ ਮਿਲ ਗਿਆ ਬਾਈਆਂ ਨੂੰ ਨਾ, ਮਿਹਨਤ ਬੋਲਦੀ ਆ ਬਾਈ। ਇੱਕ ਛੋਟਾ ਜਿਹਾ ਜਵਾਕ ਦੇਖੋ ਬਾਈ, ਐਨ ਨਾਲ ਜਾ ਰਿਹਾ, ਇੱਕ ਨੰਬਰ 'ਤੇ ਜਿਹੜੀ ਆਈ ਆ, ਉਹਨਾਂ ਦਾ ਇੱਕ ਪਰਿਵਾਰ 'ਚ ਹੀ ਹੋਣਾ ਮੁੰਡਾ ਜਵਾਕ ਛੋਟਾ ਜਿਹਾ। ਇੱਦਾਂ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ ਮੇਲਿਆਂ ਦੇ ਵਿੱਚ, ਤਾਂ ਜੋ ਫਾਇਦਾ ਹੋ ਸਕੇ ਬਾਈ ਜੀ। ਇੱਦਾਂ ਤੁਸੀਂ ਸਾਰੀਆਂ ਦੇਖ ਸਕਦੇ ਹੋ, ਹੁਣ ਕੰਪੀਟੀਸ਼ਨ ਕੰਟੀਨਿਊ ਚੱਲ ਰਿਹਾ, ਤਿੰਨ ਦਿਨ ਇਹਦਾ ਮੇਲਾ ਹੁੰਦਾ। ਇਹ ਬਾਹਰੋਂ ਵੀ ਗੋਰੇ ਆਉਂਦੇ ਨੇ ਜਿਹੜੇ ਜੱਜਮੈਂਟ ਕਰਦੇ ਨੇ। ਕਮੈਂਟ ਕਰ ਦਿਓ ਬਾਈ, ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਹੈ ਨਾ। PDFA ਦੋ ਹਜ਼ਾਰ ਛੱਬੀ ਨਾਰਥ ਇੰਡੀਆ ਕੇ ਭਾਰਤ ਦਾ ਸਭ ਤੋਂ ਵੱਡਾ ਇਹ ਜਿਹੜਾ ਐਗਰੀ ਅਤੇ ਡੇਅਰੀ ਫਾਰਮਿੰਗ ਦਾ ਮੇਲਾ, ਇਹ ਪੂਰੇ ਇੰਡੀਆ ਦੇ ਵਿੱਚ ਪਹਿਲੇ ਨੰਬਰ 'ਤੇ ਆ। ਇਹਦੀ ਜਿਹੜੀਆਂ ਸੁਵਿਧਾਵਾਂ ਨੇ ਬਹੁਤ ਵਧੀਆ ਨੇ, ਬਾ ਕਮਾਲ ਸੁਵਿਧਾਵਾਂ ਨੇ ਇੱਥੇ। ਐਨੀਮਲ ਨੂੰ ਪੰਦਰਾਂ ਦਸ ਦਿਨ ਪਹਿਲਾਂ ਹੀ ਆ ਜਾਂਦੇ ਨੇ, ਉਸੇ ਮੌਸਮ ਨਾਲ ਢਲ ਜਾਂਦੇ ਨੇ ਅਤੇ ਖਾਣ ਪੀਣ ਦਾ, ਨਹਾਉਣ ਦਾ, ਪਾਣੀ ਦਾ ਪ੍ਰਬੰਧ, ਡਾਕਟਰੀ ਸਹਾਇਤਾ, ਸਾਰੇ ਤਰ੍ਹਾਂ ਦੇ ਪ੍ਰਬੰਧ ਇੱਥੇ ਬਹੁਤ ਹੀ ਬਾ ਕਲਾ ਵਰਲਡ ਕਲਾਸ ਨੇ। ਅਤੇ ਤੁਸੀਂ ਕਮਾਲ ਦੇ ਆ ਜਰਸੀ ਦੇਖੋ, ਰਿੰਗ ਜਰਸੀਆਂ ਦਾ ਰਿੰਗ ਲੱਗਿਆ ਹੋਇਆ ਇੱਥੇ। ਪੰਦਰਾਂ ਤੋਂ ਵੀਹ ਜਿਹੜੀਆਂ ਵਹਿੜਾਂ ਨੇ ਉਹ ਰਿੰਗ ਦੇ ਵਿੱਚ ਨੇ, ਤੁਸੀਂ ਦੇਖ ਸਕਦੇ ਹੋ। ਬਾ ਕਮਾਲ ਜਿਹੜੀ ਚੱਲ ਰਿਹਾ ਕੰਪੀਟੀਸ਼ਨ। ਆਪਾਂ ਇਹ ਕੰਪੀਟੀਸ਼ਨ ਦੇ ਵਿੱਚ ਹੋਰ ਵੀ ਤੁਹਾਨੂੰ ਦਿਖਾਵਾਂਗੇ ਜਿਹੜੀਆਂ ਸੱਤਰ ਤੋਂ ਅੱਸੀ ਕਿੱਲੋ ਦੁੱਧ ਦੇ ਰਹੀਆਂ ਨੇ, ਛੋਟੀਆਂ ਨੇ, ਖੀਰੀਆਂ ਨੇ, ਬਿਲਕੁਲ ਛੋਟੀਆਂ ਨੇ, ਛੇ ਛੇ ਮਹੀਨੇ ਦੀਆਂ ਵਹਿੜੀਆਂ, ਹੈ ਨਾ, ਕਿ ਕਿਵੇਂ ਉਹ ਤਿਆਰ ਹੁੰਦੀਆਂ ਨੇ। ਬਾਈ ਇਹਨਾਂ ਕੋਲ ਬੰਦਿਆਂ ਕੋਲ ਤੁਸੀਂ ਪੁੱਜ ਕੇ ਨਾ ਇਹਨਾਂ ਕੋਲ ਜਾਣਕਾਰੀ ਲਓ, ਫਰੀ ਆਫ ਕੋਸਟ ਜਾਣਕਾਰੀ ਦੇ ਦਿੰਦੇ ਨੇ ਬਾਈ। ਅਤੇ ਫਰੀ ਆਫ ਕੋਸਟ ਵਿੱਚ ਤਾਂ ਕੋਈ ਖਰਚਾ ਵੀ ਨਹੀਂ। ਆਪਾਂ ਉੱਥੋਂ ਆਮ ਹੋਰ ਪਾਸੇ ਫਿਰਦੇ ਹਾਂ ਮੇਲਿਆਂ ਦੇ ਵਿੱਚ, ਹੈ ਨਾ, ਇਹ ਮੇਲੇ ਜ਼ਰੂਰ ਦੇਖਿਆ ਕਰੋ ਜਿਹੜੇ ਐਜੂਕੇਸ਼ਨ ਦੇ ਰਿਲੇਟਡ ਨੇ। ਆਪਣੀਆਂ ਬੀਬੀਆਂ ਭੈਣਾਂ ਨੂੰ ਨਾਲ ਲੈ ਕੇ ਆਇਆ ਕਰੋ ਇਹਦੇ 'ਚ ਆਉਣ, ਅਤੇ ਦੂਜਾ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਇਆ ਕਰੋ। ਆਹ ਦੇਖੋ ਬਈ ਰਿੰਗ ਚੱਲ ਰਿਹਾ, ਚੱਡਾ ਦੇਖੋ, ਕਿਆ ਬਾਤ ਆ, ਕਿਆ ਕਮਾਲ ਆ। ਦੇਖੋ ਤੁਸੀਂ ਪੂਰਾ ਲੇਵਾ ਦੇਖੋ ਬਾਈ, ਕਿੰਨੀ ਸੁੰਦਰਤਾ ਦੇਖੋ, ਹੈ ਸਫਾਈ ਦਾ ਕਿੰਨਾ ਵਧੀਆ ਪ੍ਰਬੰਧ ਆ, ਬਹੁਤ ਬੇਕਮਾਲ ਜਿਹੜਾ ਹੈਗਾ ਇੱਥੇ ਕੰਪੀਟੀਸ਼ਨ ਚੱਲ ਰਿਹਾ। ਆਹ ਦੇਖੋ ਜਰਸੀਆਂ ਨੇ ਇਹ ਬਾਈ, ਜਰਸੀਆਂ ਦਾ ਕੰਪੀਟੀਸ਼ਨ ਚੱਲ ਰਿਹਾ, ਨਾਲ ਖੀਰੀਆਂ ਦਾ ਹੋ ਲਿਆ, ਉਹ ਤੁਸੀਂ ਦੇਖਿਆ। ਆਹ ਦੇਖੋ ਕਿੰਨਾ ਤਗੜਾ ਰਿੰਗ, ਨਾਲ ਦੀ ਨਾਲ ਗੋਹਾ ਮੂਤ ਜਿਹੜਾ ਕਰਦੇ ਨਾਲ ਦੀ ਨਾਲ ਚੱਕਿਆ ਜਾਂਦਾ, ਸਪਰੇਅ ਨਾਲ ਦੀ ਨਾਲ ਹੋ ਰਹੀ ਹੈ। ਕਿੰਨੀ ਜੱਜਮੈਂਟ ਆ ਦੇਖੋ, ਕਿੰਨੇ ਪ੍ਰਬੰਧਕਾਂ ਦਾ ਬਹੁਤ ਵਧੀਆ ਇੱਥੇ ਫੋਟੋ ਸ਼ੂਟ ਹੋ ਰਿਹਾ ਨਾਲ ਦੀ ਨਾਲ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਬਾਈ ਚੱਡਾ ਦੇਖੋ ਬਾਈ, ਕਿਆ ਥਣ ਦੀ ਲੰਬੇਟ ਹੈਗੀ ਆ, ਪੂਰਾ ਕੱਦ ਸਰੀਰ, ਹੈ ਨਾ। ਚੰਗੀਆਂ ਵਹਿੜੀਆਂ ਨੇ ਇਹ, ਚੰਗੇ ਦੁੱਧ ਦੀਆਂ, ਚੰਗੀ ਬਰੀਡ ਤਿਆਰ ਕਰਨ ਦਾ ਤਾਂ ਹੀ ਫਾਇਦਾ ਆਪਾਂ ਨੂੰ। ਇਹੋ ਜਿਹੇ ਕੰਪੀਟੀਸ਼ਨਾਂ ਵਿੱਚ ਜਾਓ, ਨੌਲੇਜ ਮਿਲਦੀ ਹੈ, ਤਾਂ ਕਿਤੇ ਨਾ ਕਿਤੇ ਆਪਾਂ ਆਪਣੇ ਸਹਾਇਕ ਧੰਦਾ ਖੇਤੀ ਦਾ ਕਹਿੰਦੇ ਆ, ਖੇਤੀਬਾੜੀ ਦੇ ਨਾਲ ਨਾਲ ਇਹ ਡੈਰੀ ਦਾ ਕਹਿੰਦੇ ਆ, ਪਰ ਇਹ ਇੱਕ ਤੁਸੀਂ ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਵੈੜਾਂ ਤਿਆਰ ਕਰਕੇ ਦੁੱਧ ਦਾ ਕੰਮ ਕਰ ਸਕਦੇ ਹੋ, ਤਾਂ ਇਹਦਾ ਗਰੀਬੀ ਚੱਕੀ ਜਾਊਗੀ, ਆਮਦਨੀ ਦੇ ਸਾਧਨ ਨੇ ਸਾਰੇ, ਨਾਲੇ ਰੁਜ਼ਗਾਰ ਲੱਗੇ ਰਹਿੰਦੇ ਨੇ। ਜਵਾਕਾਂ ਨੂੰ ਆਪਣੇ ਨੂੰ ਨਾਲ ਲੋੜੋ, ਨਾਲ ਜੋੜੋ ਇਸ ਕੰਮ ਦੇ ਨਾਲ, ਅਤੇ ਨਾ ਜਿੱਦਾਂ ਨਸ਼ਾ ਉਹ ਵੀ ਖਤਮ ਹੋ ਜੂ ਪੰਜਾਬ 'ਚ ਹੌਲੀ ਹੌਲੀ। ਜਿਹੜੇ ਆਪਣੇ ਪੰਜਾਬ ਦੇ ਵਿੱਚ ਨਸ਼ੇ ਦੀ ਜਾਂ ਬੇਰੁਜ਼ਗਾਰੀ ਦੀ ਹਾਲਾਤ ਨੇ ਉਹ ਵੀ ਹੈ ਨਾ। ਆਪ ਦੁੱਧ ਤੋਂ ਆਪਣੇ ਪ੍ਰੋਡਕਟ ਬਣਾਓ, ਪ੍ਰੋਡਕਟ ਬਣਾ ਕੇ ਸੇਲ ਕਰੋ, ਐਮਾਜੋਨ 'ਤੇ ਸੇਲ ਕਰੋ, ਔਨ ਆ ਮਾਰਕੀਟ ਵੱਡੇ ਵੱਡੇ ਸ਼ਹਿਰਾਂ 'ਚ ਵੀਹ ਪੰਜਾਹ ਘਰਾਂ ਨੂੰ ਸੇਲ ਕਰੋ ਹੈ ਨਾ, ਦੁੱਧ ਪਾਓ। ਉਹ ਸਾਰੇ ਪ੍ਰੋਡਕਟ ਡੈਰੀ ਦੇ ਹੀ ਨੇ। ਡੈਰੀ ਦੀ ਖਪਤ ਬਹੁਤ ਆ ਦੁੱਧ ਦੀ, ਪਰ ਇੱਥੇ ਉਹਨਾਂ ਤਿਆਰ ਨਹੀਂ ਹੁੰਦਾ ਆਪਣੇ ਮਿਲਾਵਟੀ ਜਿਹੜੀਆਂ ਚੀਜ਼ਾਂ ਨੇ। ਤੁਸੀਂ ਸ਼ੁੱਧ ਦਿਓ, ਦੁੱਧ ਦਾ ਕੰਮ ਕਰੋ, ਖੋਆ, ਪਨੀਰ, ਬਰਫੀ, ਬਹੁਤ ਆਈਟਮਾਂ ਨੇ ਜਿਹੜੀਆਂ ਬਣਦੀਆਂ ਨੇ। ਡੈਰੀ ਜਿਹੜੇ ਆਉਣ ਵਾਲੇ ਭਵਿੱਖ ਦੇ ਵਿੱਚ ਬਹੁਤ ਵਧੀਆ ਜਿਹੜਾ ਧੰਦਾ। ਤੁਸੀਂ ਦੇਖ ਸਕਦੇ ਹੋ ਵਹਿੜਾਂ ਕਾਫੀ ਚੰਗੀ ਬਰੀਡ ਦੀਆਂ ਨੇ, ਖੁਰਾਕ ਕੀ ਆ, ਸਾਰੀ ਜਾਣਕਾਰੀ ਤੁਹਾਨੂੰ ਇੱਥੇ ਆ ਕੇ ਮਿਲ ਜਾਣੀ ਆ ਮੇਲੇ ਦੇ ਵਿੱਚ। ਆਹ ਦੇਖੋ ਬਈ, ਖੜੀਆਂ ਨੇ ਖੁਰਲੀ 'ਤੇ, ਆਹ ਕੰਪੀਟੀਸ਼ਨ ਤੋਂ ਬਾਹਰ ਦੀ ਵੀਡੀਓ ਆ ਇਹ। ਦੇਖੋ ਵਾਹ, ਕਮਾਲ ਨੇ ਸਾਰੀਆਂ ਹਨਾ। ਦੇਖੋ ਬੱਚਿਆਂ ਨੂੰ ਵੀ ਨਾਲ ਲੈ ਕੇ ਆਇਆ ਕਰੋ। ਦੇਖੋ ਬਈ ਇੱਕ ਸਾਰਾ ਦੇਖ ਲੇਵਾ ਦੇਖੋ ਕਿੰਨਾ, ਜਿੱਦਾਂ ਆਪਾਂ ਵਿਦੇਸ਼ਾਂ ਦੇ ਵਿੱਚ ਦੇਖਿਆ ਕਰਦੇ ਸੀਗੇ ਇਹ ਪਹਿਲਾਂ ਵੀਡੀਓ ਦੇ ਵਿੱਚ ਕਿ ਇਹ ਕਦੇ ਸਾਡੇ ਵੀ ਹੋਣਗੀਆਂ, ਤਾਂ ਹੁਣ ਦੇਖੋ ਬਈ ਪੀ ਡੀ ਐਫ ਏ ਦਾ ਬਹੁਤ ਧੰਨਵਾਦ ਹੈ, ਬਹੁਤ ਸ਼ਲਾਘਾਯੋਗ ਕਦਮ ਹੈ ਪੀ ਡੀ ਐਫ ਏ ਦਾ, ਜਿਹੜਾ ਇੰਨਾ ਵਧੀਆ ਸੀਮਨ ਲਿਆ ਕੇ ਲ- ਕਿਸਾਨਾਂ ਵਿੱਚ ਵੰਡਿਆ ਇਹਨਾਂ ਨੇ। ਫਿਰ ਅੱਗੇ ਅੱਗੇ ਵੱਛੀਆਂ ਤਿਆਰ ਹੋਈਆਂ ਨੇ ਅਤੇ ਵਰਲਡ ਰਿਕਾਰਡ ਜਿਹੜੀਆਂ ਬਣਾ ਰਹੀਆਂ ਨੇ ਪੰਜਾਬ ਦੀਆਂ ਪੂਰੇ ਲੇ- ਲੈਵਲ ਦੇ ਵਿੱਚ ਹੈ। ਉਹਨਾਂ ਦੀ ਖਾਦ ਖੁਰਾਕ ਕਿਵੇਂ, ਟੈਕਨੋਲੋਜੀ ਬਹੁਤ ਆ ਗਈ, ਮਸ਼ੀਨਾਂ ਬਹੁਤ। ਪਹਿਲਾਂ ਇਸ ਤੋਂ ਪਹਿਲਾਂ ਵੀਡੀਓ ਆਪਾਂ ਮਸ਼ੀਨਾਂ ਦੀ ਕੀਤੀ ਆ, ਉਹ ਤੁਸੀਂ ਜਾ ਕੇ ਦੇਖ ਸਕਦੇ ਹੋ। ਹੋਰ ਵੀਡੀਓ ਵੀ ਪਾਉਂਦੇ ਰਹਿੰਦੇ ਆਪਾਂ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ, ਸ਼ੇਅਰ ਕਰ ਦਿਓ। ਆਹ ਮੋਹਰਾ ਨਸਲ ਦੀ ਆ ਵੀ, ਨੀਲੀ ਰਾਵੀ ਦੀਆਂ ਆ ਗਈਆਂ ਹਨਾ। ਇਹ ਦੇਖੋ ਝੋਟੀਆਂ, ਕਿਆ ਬਾਤ ਹੈ, ਕਮਾਲ ਹੈ। ਦੇਖੋ ਪ੍ਰਬੰਧ ਵੀ ਬਹੁਤ ਵਧੀਆ ਨੇ, ਐਨ ਬੈਠੀਆਂ ਨੇ ਗੱਦਿਆਂ 'ਤੇ। ਆਹ ਦੇਖੋ ਵੀ ਹੈ ਕੋਈ ਕਸਰ ਇਹਦੇ ਵਿੱਚ? ਦੇਖੋ ਕਿਆ ਬਾਤ ਹੈ, ਗੱਲਬਾਤ ਦੇਖੋ ਕਿੰਨੀ ਘੈਂਟ ਹੈ, ਖੜੀਆਂ ਨੇ ਐਨ। ਅਤੇ ਕੰਪੀਟੀਸ਼ਨ ਵਾਸਤੇ ਕੋਈ ਬਿਊਟੀ ਕੰਪੀਟੀਸ਼ਨ ਹੁੰਦਾ ਇੱਥੇ, ਦੁੱਧ ਚੁਆਈ ਦਾ ਕੰਪੀਟੀਸ਼ਨ ਹੁੰਦਾ, ਖੀਰੀਆਂ ਦਾ ਹੁੰਦਾ, ਸਾਲ ਉਮਰ ਦੇ ਹਿਸਾਬ ਨਾਲ ਸਾਰੇ ਤਰ੍ਹਾਂ ਦੇ ਕੰਪੀਟੀਸ਼ਨ ਹੁੰਦੇ ਨੇ ਇੱਥੇ। ਤੁਸੀਂ ਇੱਕ ਵਾਰੀ ਜ਼ਰੂਰ ਜਾਇਆ ਕਰੋ ਇੱਦਾਂ ਦੇ ਮੇਲਿਆਂ ਦੇ ਵਿੱਚ। ਪੰਜਾਬੀ ਯੂਨੀਵਰਸਿਟੀ 'ਚ ਵੀ ਮੇਲੇ ਲੱਗਦੇ ਨੇ, ਉੱਥੇ ਵੀ ਜਾਇਆ ਕਰੋ। ਇੱਦਾਂ ਪੀ ਡੀ ਐਫ ਏ ਦਾ ਬਹੁਤ ਵੱਡਾ ਜਿਹੜਾ ਮੇਲਾ ਹੈਗਾ। ਆਹ ਦੇਖੋ ਬਾਈ ਨੌਜਵਾਨ ਮੁੰਡੇ ਦੇਖਿਆ, ਪੱਚੀ ਪੱਚੀ, ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਸਾਲ ਦੇ ਨੌਜਵਾਨ ਮੁੰਡੇ ਨੇ। ਇਹ ਦੇਖੋ ਬਾਈ ਪਾ ਰਹੇ ਨੇ ਪੂਰੀ ਸੇਵਾ। ਦੇਖੋ ਜਦੋਂ ਮੁਹੱਬਤ ਆਪਣੇ ਜਾਨਵਰ ਨਾਲ ਹੋ ਜਾਂਦੀ ਆ, ਫਿਰ ਕਿਉਂ ਨਾ ਕਰੀਏ ਹੈ ਨਾ। ਖੇਤੀ ਕੀਤਾ ਗੁਰੂ ਨਾਨਕ ਸਾਹਿਬ ਨੇ ਵੀ ਇਹ ਆਪਾਂ ਨੂੰ ਇਹੀ ਸਿਖਾਇਆ, ਕਿਰਤ ਕਰਨੀ। ਆਹ ਦੇਖੋ ਬਾਈ ਕਮਾਲ ਦੀਆਂ ਵਹਿੜਾਂ ਨੇ, ਤੇ ਕਿੰਨੇ ਕਿੰਨੇ ਛੋਟੀ ਛੋਟੀਆਂ ਨੇ, ਨਾਲੇ ਜ਼ਿਆਦੇ ਨਹੀਂ, ਕੋਈ ਅੱਠ ਮਹੀਨੇ, ਕੋਈ ਸਾਲ, ਕੋਈ ਪੰਦਰਾਂ ਮਹੀਨੇ ਦੀ। ਨਾਲ ਨਾਲ ਵੀ ਰੁਜ਼ਗਾਰ ਬਹੁਤ ਬੰਦਿਆਂ ਨੂੰ ਮਿਲਦਾ ਪੀ ਡੀ ਐਫ। ਜਿੱਦਾਂ ਹੁਣ ਆਹ ਬਾਈ ਉਹਦੇ ਵਾਲ ਕੱਟ ਰਿਹਾ ਵਹਿੜੇ ਦੇ, ਤੁਸੀਂ ਦੇਖ ਸਕਦੇ ਹੋ, ਬਾ ਕਮਾਲ ਇੱਦਾਂ ਦੇ ਕੰਮ ਕੀਤੇ ਜਾਂ। ਫਿਰ ਇਹਨਾਂ ਨੇ ਹੁਣ ਬਿਊਟੀ ਦੇ ਵਿੱਚ ਜਾਣਾ, ਕੰਪੀਟੀਸ਼ਨ 'ਚ ਜਾਣਾ, ਐਨ ਸਫਾਈ ਹੋ ਕੇ ਇਹਨੂੰ ਤੇਲ ਤੂਲ ਲਾ ਕੇ ਮਸਾਜ ਕਰਕੇ ਪੂਰੀ ਚਮਕਾ ਦੇਣੀ ਹੈ। ਤੁਸੀਂ ਦੇਖੋ ਬਾਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਹੈ ਨਾ। ਬਜ਼ੁਰਗਾਂ ਦਾ ਲੱਗਿਆ ਹੋਇਆ ਕੰਮ ਲੱਗੇ ਹੋਏ ਨੇ, ਨਾਲੇ ਰੁਜ਼ਗਾਰ ਦਾ ਵੀ ਸਾਧਨ ਹੈਗਾ ਉੱਥੇ, ਬਹੁਤ ਸਾਰੇ ਰੁਜ਼ਗਾਰ ਵੀ ਮਿਲਦੇ ਨੇ। ਤਿੰਨ ਚਾਰ ਦਿਨ ਜਿਹੜਾ ਮੇਲਾ ਲੱਗਦਾ, ਵੱਧ ਦਿਨ ਲੱਗਦਾ ਵੈਸੇ ਤਾਂ, ਤਿੰਨ ਚਾਰ ਦਿਨ ਤਾਂ ਆਮ ਪਬਲਿਕ ਵਾਸਤੇ ਖੁੱਲ੍ਹਾ, ਉਸ ਤੋਂ ਪਹਿਲਾਂ ਪੰਦਰਾਂ ਦਿਨ ਪਹਿਲਾਂ ਹੀ ਵਹਿੜਾਂ ਆ ਜਾਂਦੀਆਂ ਨੇ ਜਾਂ ਗਾਇਆਂ। ਆਹ ਦੇਖੋ ਮੋਹਰਾ ਨਸਲ ਦੀਆਂ, ਬਹੁਤ ਕਮਾਲ ਬਰੀਡ ਆ ਵੀ, ਦੇਖੋ ਪੁੱਜੀ ਹੋਈ ਆ ਨਾ। ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜੀਆਂ ਇੱਥੇ ਜਾਨਵਰ ਲੈ ਕੇ ਆਏ ਨੇ ਲੋਕੀ।
ਆਹ ਦੇਖੋ ਨੌਜਵਾਨ ਦੇਖਿਓ, ਪੂਰਾ ਟੱਬਰੇ ਲੱਗਿਆ ਹੋਇਆ। ਦੇਖੋ ਕਿੰਨੇ ਕਿੰਨੀ ਉਮਰ ਦੇ, ਮਤਲਬ ਇਹ ਸਾਰੇ ਮੁੰਡੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਨੇ, ਵੱਡੇ ਵੀ ਨੇ ਨਾਲ। ਦੇਖੋ ਕਿੰਨੇ ਪਿਆਰ ਸਤਿਕਾਰ ਦੇ ਨਾਲ ਲੱਗੇ ਹੋਏ ਨੇ, ਹਨਾ, ਜਾਨਵਰਾਂ ਨਾਲ ਪਿਆਰ ਕਰਦੇ। ਫਿਰ ਨਸ਼ਾ ਇਹ ਇੱਦਾਂ ਦਾ ਨਸ਼ਾ ਰੱਖੋ ਬਾਈ, ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ, ਪੰਜਾਬ ਨੂੰ ਬਚਾਈਏ ਆਪਾਂ, ਆ ਪੰਜਾਬ ਲਈ ਖੜ੍ਹੇ ਹੋਈਏ, ਹਨਾ, ਇਕਜੁੱਟਤਾ ਦਾ ਸ- ਆਪਾਂ ਪਰਿਚੈ ਦਈਏ। ਆਹ ਦੇਖੋ ਤੁਸੀਂ, ਬਾ ਕਮਾਲ ਹੈ, ਨੌਜਵਾਨ ਮੁੰਡੇ ਸਾਰੇ ਸਰਦਾਰ ਨੇ, ਸਿੰਘ ਸੋਹਣੇ ਲੱਗਦੇ, ਹਨਾ। ਦੇਖੋ ਆਪਣੀ ਮਿਹਨਤ ਕਰਦੇ ਨਾ, ਛੋਟਾ ਸਰਦਾਰ ਦੇਖੋ ਕਿੰਨੇ ਪਿਆਰ ਦੇ ਨਾਲ, ਹਨਾ। ਜਿਸ ਤਰ੍ਹਾਂ ਕਿਸੇ ਨੂੰ ਘੋੜਿਆਂ ਦਾ ਸ਼ੌਂਕ ਹੋਗਾ, ਕਿਸੇ ਕੁੱਤਿਆਂ ਦਾ, ਕਿਸੇ ਨੂੰ ਕਬੂਤਰਾਂ ਦਾ ਅਤੇ ਗਊਆਂ ਦਾ, ਮੱਝਾਂ ਦਾ, ਹਨਾ, ਬਹੁਤ ਤਰ੍ਹਾਂ ਬੱਕਰੀਆਂ ਦਾ ਸ਼ੌਂਕ ਹੈ, ਬਹੁਤ ਹੋਰ ਸੂਰਾਂ ਦਾ ਸ਼ੌਂਕ ਹੈ, ਬਹੁਤ ਤਰ੍ਹਾਂ ਦੇ ਸ਼ੌਂਕ ਨੇ, ਟਰੈਕਟਰਾਂ ਦਾ। ਚੰਗੇ ਸ਼ੌਂਕ ਪਾਲੋ ਬਾਈ, ਜਿਹਦੇ ਨਾਲ ਸਾਨੂੰ ਆਮਦਨੀ ਵੀ ਹੋਵੇ। ਆਮਦਨੀ ਵਾਲੇ ਸਾਧਨ ਜਿੰਨੇ ਵੀ ਤੁਸੀਂ ਅਪਣਾ ਸਕਦੇ ਹੋ, ਵੱਧ ਤੋਂ ਵੱਧ ਅਪਣਾਓ। ਸਾਡਾ ਜੇ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਉਹ ਵੀ ਕਮੈਂਟ ਕਰੋ, ਉਹ ਵੀ ਆਪਾਂ ਪਤਾ ਕਰਕੇ ਦੱਸਾਂਗੇ। ਆਹ ਦੇਖੋ ਬਾਈ, ਇਹ ਵੀ ਦੇਖੋ ਮੋਹਰਾ ਨਸਲ ਦੀ ਹੈਗੀ ਹੈ ਝੋਟੀ। ਦੇਖੋ ਇਹ ਦੇਖ ਦੋ ਵੈੜ ਖੜੀਆਂ ਨੇ, ਜਮਾਂ ਛੋਟੀ ਛੋਟੀਆਂ ਨੇ, ਕਿੰਨੇ ਕਿੰਨੇ ਮਹੀਨੇ ਦੀਆਂ ਹੋਣੀਆਂ ਇਹ, ਸੱਤ ਸੱਤ ਅੱਠ ਅੱਠ ਮਹੀਨੇ ਦੀਆਂ। ਆਹ ਦੇਖ ਨੌਜਵਾਨ ਵੀਰ ਮੇਰਾ ਛੋਟਾ ਹੈ ਲੈ ਕੇ ਆਇਆ, ਦਸ ਬਾਰਾਂ ਸਾਲ ਦਾ ਜੌ ਜਵਾਨ ਆ ਮੁੰਡਾ। ਇਹ ਵੀ ਦੇਖ ਲਓ ਕੰਪੀਟੀਸ਼ਨ ਵਾਸਤੇ ਲੈ ਕੇ ਆਇਆ ਮੁੰਡਾ, ਲਾ ਲਿਆ ਨੇ ਕੰਪੀਟੀਸ਼ਨ, ਮੈਂ ਗੱਲ ਹੋਈ ਆ। ਅਤੇ ਉਸ ਤੋਂ ਬਾਅਦ ਇਹਨੇ ਕਹਿੰਦਾ ਮੈਂ ਹੌਸਲਾ ਨਹੀਂ ਹਾਰਦਾ, ਗਾਹਾਂ ਨੂੰ ਫੇਰ ਲੈ ਕੇ ਆਉਂਗਾ। ਕਲਰ ਦੇਖੋ ਕਿੰਨਾ ਘੈਂਟ ਹੈ, ਬਹੁਤ ਵਿਰਲੇ ਹੀ ਇਹੀਆਂ ਜਿਹੀਆਂ ਬੱਚ- ਬੱਚੀਆਂ ਲਾ ਲਓ ਜਾਂ ਝੋਟੀਆਂ ਲਾ ਲਓ, ਹੈ ਨਾ, ਹੁੰਦੀਆਂ ਨੇ। ਦੇਖੋ ਵਿਰਲੀ ਉਹਦੇ ਕਿੰਨਾ ਸੋਹਣਾ ਕਲਰ ਹੈ, ਸਿਰ 'ਤੇ ਚਿੱਟਾ ਅਤੇ ਨੀਲਾ ਰੱਸਾ ਪਾਇਆ ਹੋਇਆ। ਮੁੰਡਾ ਕਹਿੰਦਾ ਹਾਰਦਾ ਨਹੀਂ, ਕੰਮ ਪੂਰਾ ਖਿੱਚ ਕੇ ਰੱਖਣਾ ਅਤੇ ਲੈ ਕੇ ਆਉਣਾ, ਅਗਲੀ ਵਾਰੀ ਫੇਰ ਕੰਪੀਟੀਸ਼ਨ ਵਿੱਚ ਭਾਗ ਲੈਣਾ। ਕਹਿੰਦਾ ਜਦ ਤੱਕ ਕੰਪੀਟੀਸ਼ਨ ਜਿੱਤ ਨਹੀਂ ਜਾਂਦੇ। ਹੋਰ ਵੀ ਮੁੰਡੇ ਦਾ ਇੱਦਾਂ ਦਾ ਸਹਿਯੋਗ ਦਿਆ ਕਰੋ ਬਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਨਲਾਉਣ ਦਾ ਤੁਸੀਂ ਟੱਬ ਟੁੱਬ ਸਾਰਾ ਦੇਖਿਆ, ਇੱਥੇ ਪ੍ਰਬੰਧ ਬਹੁਤ ਵਧੀਆ ਨੇ, ਆ ਬੈਠੀਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਤਾਂ ਜੋ ਜਵਾਕ, ਬੱਚੇ, ਆਪਣੇ ਬਜ਼ੁਰਗ ਸਾਰੇ ਦੇਖ ਸਕਣ ਅਤੇ ਕਰੇਜ ਵਧੇ ਲੋਕਾਂ ਦੇ ਵਿੱਚ। ਆਪਣਾ ਬਣਾਉਣ ਦਾ ਮਕਸਦ ਇਹ ਹੈ ਕਿ ਜਾਣਕਾਰੀ ਵੱਧ ਤੋਂ ਵੱਧ ਜਾਵੇ, ਠੀਕ ਹੈ। ਅਤੇ ਵੀਡੀਓ ਦਾ ਆਪਾਂ ਹੋਰ ਵੀ ਕਰਦੇ ਹਾਂ, ਪਰ ਆਹ ਦੇਖੋ ਆਹ ਨੌਜਵਾਨ ਮੁੰਡੇ ਵੀ ਦੇਖੋ ਲੈ ਕੇ ਆਏ ਨੇ ਛੋਟੇ ਛੋਟੇ, ਦੇਖ ਕਿੰਨਾ ਕਰੇਜ ਹੈ। ਇਹ ਇਹ ਹੋਣੀ ਮੇਰੇ ਖਿਆਲ ਤਿੰਨ ਦੋ ਤਿੰਨ ਮਹੀਨੇ ਦੀ ਬੱਚੀ ਹੈ, ਤਿੰਨ ਦੋ ਤਿੰਨ ਮਹੀਨੇ ਦੀ ਬੱਚੀ ਆ। ਦੇਖ ਕਿੰਨਾ ਕੱਦ ਕਰਿਆ ਹੋਇਆ, ਐਚ ਐਫ ਨਸਲ ਦੀ ਹੈ, ਨਾਲ ਫੈਮਿਲੀ ਆ ਹੋਰ ਵੀ ਆ, ਤੇ ਤੰਬੂ ਵੀ ਲਾਏ ਹੋਏ ਨੇ, ਇੱਥੇ ਹੀ ਸੌਂਦੇ ਨੇ ਅਤੇ ਵਧੀਆ ਪ੍ਰਬੰਧ ਹੈਗਾ ਬਾਈ ਉਹਨਾਂ ਦਾ, ਇੱਥੇ ਹੀ ਆਪਣਾ ਪ੍ਰਬੰਧ ਦੇ ਨਾਲ ਆਏ ਹੋਏ ਨੇ। ਤੁਸੀਂ ਵਾਹ ਕਮਾਲ ਜਿਹੜਾ ਦੇਖ ਰਹੇ ਹੋ। ਅੱਗੇ ਵੀ ਚੱਲ ਕੇ ਦੇਖੋ, ਵੀਡੀਓ ਬਹੁਤ ਵਧੀਆ ਹੋਣ ਵਾਲੀ ਆ ਬਾਈ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਮਾਰ ਦਿਓ। ਦੇਖੋ ਜੇ ਇਹੋ ਜਿਹਾ ਨਸ਼ਾ ਜਿਹੜਾ ਪੰਜਾਬ ਦੇ ਵਿੱਚੋਂ ਕਿਉਂ ਨਹੀਂ ਖਤਮ ਹੁੰਦਾ, ਇਹੋ ਜਿਹਾ ਨਸ਼ੇ ਪਾਲੋ ਵੀਰੋ, ਚੰਗੇ ਨਸ਼ੇ ਪਾਲੋ ਜਿਹਦੇ ਨਾਲ ਆਮਨ ਆਪਾਂ ਨੂੰ ਆਮਦਨੀ ਵੀ ਹੋਵੇ। ਔਰਗੈਨਿਕ ਵੈਜੀਟੇਬਲ ਸਬਜ਼ੀਆਂ ਦਾ ਕੰਮ ਕਰ ਲਓ ਤੁਸੀਂ ਇੱਦਾਂ। ਇਹ ਦੇਖੋ ਇਹ ਕੰਪੀਟੀਸ਼ਨ ਦੇ ਵਿੱਚ ਕਿੰਨੇ ਨੌਜਵਾਨ ਪੁੱਜੇ ਨੇ, ਦੇਖੋ ਹੈਂ ਪੂਰੀ ਮਿਹਨਤ, ਦੇਖ ਕਿੰਨੀ ਮਿਹਨਤ ਕਰ ਰਹੇ। ਹੁਣ ਕੰਪੀਟੀਸ਼ਨ ਵਾਸਤੇ ਤਿਆਰੀ ਚੱਲ ਰਹੀ ਆ, ਕਿਉਂਕਿ ਆਪਾਂ ਪਿੱਛੇ ਤੋਂ ਦੇਖਦੇ ਆ ਰਹੇ ਹਾਂ, ਹੁਣ ਕੰਪੀਟੀਸ਼ਨ ਲੜਨਾ ਇਹਨਾਂ ਨੇ, ਕੰਪੀਟੀਸ਼ਨ ਦੀ ਪੂਰੀ ਤਿਆਰੀ ਹੈ। BEAUTY ਜਿਹੜਾ ਮੁਕਾਬਲਾ ਹੋਣਾ ਇਹਨਾਂ ਦਾ ਸਜਾਵਟ ਦਾ, ਸੁੰਦਰਤਾ ਦਾ ਕਹਿ ਸਕਦੇ ਹਾਂ ਆਪਾਂ ਪੰਜਾਬੀ ਦੇ ਵਿੱਚ, ਉਹਦੇ ਵਾਸਤੇ ਤਿਆਰੀਆਂ ਨੇ। ਮੇਕਅਪ ਹੋ ਰਿਹਾ, ਕਹਿਣ ਦਾ ਮਤਲਬ ਪੂਰਾ ਮੇਕਅਪ ਹੋ ਕੇ ਅੰਦਰ ਜਾਣਾ। ਦੇਖੋ ਪੂਰੀ ਪੂਰੀ ਗੱਲਬਾਤ ਬਣ ਰਹੀ ਹੈ, ਇੱਕ ਵੀ ਦਾਗ, ਮੱਖੀ, ਮੱਛਰ ਜਮਾਂ ਨਹੀਂ, ਮਤਲਬ ਚਮਕਾ ਦੀ ਲਸ਼ਕਾ ਮਾਰ ਰਹੀ ਹੈ ਤੇ ਜੱਜ ਨੂੰ ਇੰਪ੍ਰੈਸ ਕਰਨ ਵਾਸਤੇ। ਆਹ ਦੇਖੋ ਬਈ ਕਿੰਨੀ ਘੈਂਟ ਬਹਿੜਾ ਦੇਖ, ਹੈਂ ਕਿਉਂ ਲੇਵਾ ਦੇਖੋ ਨਾਲੇ, ਹੈਂ ਗੱਲਬਾਤ ਪੂਰੀ ਹੈ। ਇੱਦਾਂ ਤੁਸੀਂ ਆ ਕੇ ਮੇਲੇ ਦੇ ਵਿੱਚ ਲੁਤਫ ਲੈ ਸਕਦੇ ਹੋ, ਵੱਧ ਤੋਂ ਵੱਧ ਤੁਸੀਂ ਫਾਇਦਾ ਚੱਕ ਸਕਦੇ ਹੋ। ਬਾਈ ਜੀ ਆਪਣਾ ਤਾਂ ਫਰਜ਼ ਹੈ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਜਿਹੜੀ ਪਤਾ ਪ੍ਰਾਪਤ ਕਰਾਈ ਜਾਵੇ ਅਤੇ ਬਹੁਤ ਸੋਹਣਾ ਜਿਹੜਾ ਤੁਸੀਂ ਇੱਥੇ ਮੇਲਾ ਚੱਲ ਰਿਹਾ ਪੀ ਡੀ ਐਫ ਦਾ, ਪੁੱਜੋ, ਪੁੱਜ ਕੇ ਦੇਖੋ, ਵੀਡੀਓ ਨੂੰ ਗਾਹਾਂ ਤੇ ਗਾਹਾਂ ਸ਼ੇਅਰ ਕਰ ਦਿਓ। ਜਾਣਕਾਰੀਆਂ ਜਿਹੜੀਆਂ ਬ ਖਜ਼ਾਨਾ ਭਰਪੂਰ ਹੁੰਦੀਆਂ ਨੇ। ਆਹ ਦੇਖੋ ਜਿਹੜੀਆਂ ਰੱਸੇ ਨੇ, ਮੂਹਰੀਆਂ ਨੇ, ਉਹ ਵੀ ਇੱਥੇ ਬਹੁਤ ਵੱਡੇ ਤਾਦਾਦ ਦੇ ਵਿੱਚ ਮਿਲ ਜਾਂਦੇ। ਖਾਣ ਪੀਣ ਦਾ ਸਮਾਨ ਵੀ ਸਟਾਲਾਂ ਲੱਗੀਆਂ ਹੋਈਆਂ ਨੇ ਮ ਮਸ਼ਕੈਨੀਕਲ ਦੀਆਂ। ਜਵਾਕ ਜਿਹੜਾ ਆਪਣੇ ਪਿਓ ਚਾਚੇ ਜਿਹਦੇ ਨਾਲ ਵੀ ਆਪਣੇ ਪਰਿਵਾਰ ਨਾਲ ਆਇਆ, ਉਹ ਵੀ ਪੁੱਜਿਆ। ਦੇਖੋ ਬਾਕੀ ਪੰਜਾਬੀਆਂ ਦੇ ਸ਼ੌਂਕ ਪੁਰਾਣੀਆਂ ਹੈ ਨਾ, ਸ਼ੌਂਕ ਨਾਲ ਰੱਖਦੇ ਆ। ਦੇਖੋ ਵਾ ਕਮਾਲ ਪਿੱਤਲ ਦਾ ਕੋਡਿੰਗ ਕਰੀ ਹੁੰਦੀ ਇਹਨਾਂ ਦੇ ਉੱਤੇ, ਬਹੁਤ ਵਧੀਆ। ਤੁਸੀਂ ਪੁੱਜੋ, ਮੇਲਾ ਦੇਖੋ, ਆਨੰਦ ਮਾਣੋ। ਇਹ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਬਈ, ਆਪਣਾ ਫਰਜ਼ ਸਮਝ ਕੇ ਤਾਂ ਜੋ ਪੰਜਾਬ ਆਪਣੇ ਲੀਹਾਂ ਤੇ। Thank you, ਧੰਨਵਾਦ ਬਾਈ ਜੀ, ਸ਼ੇਅਰ ਕਰ।